ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕਉ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾ ਉਪਜਿਓ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇਰੇ ਦਿਨਾਂ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਆਪਾਂ ਰਲ ਮਿਲ ਕੇ ਵਿਚਾਰ ਆ ਜਿਹੜਾ ਉਹ ਕਰਨ ਦਾ ਯਤਨ ਕਰ ਰਹੇ ਹੈਗੇ ਆ। ਸੱਚੇ ਪਾਤਸ਼ਾਹ ਨੇ ਜਿੰਨੀ ਵੀ ਮੱਤ ਬੁੱਧ ਸਾਨੂੰ ਬਖਸ਼ੀ ਹੈ, ਉਹਦੇ ਅਨੁਸਾਰ ਸਤਿਗੁਰਾਂ ਦੀ ਸਰਬਕਾਲੀ ਸਰਬਦੇਸ਼ੀ ਉਪਦੇਸ਼ ਦੇ ਨਾਲ ਭਰਪੂਰ ਇਸ ਬਾਣੀ ਦੇ ਨਾਲ ਆਪਾਂ ਜੁੜ ਰਹੇ ਹਾਂ। ਅੱਜ ਵੀ ਸੋਰਠ ਰਾਗ ਦੇ ਅੰਦਰ ਦਰਜ ਸਤਿਗੁਰੂ ਦਾ ਤੀਸਰਾ ਸ਼ਬਦ ਹੈ ਜਿਹੜਾ ਉਹ ਆਪਾਂ ਸੁਣਿਆ। ਇਸ ਸ਼ਬਦ ਦੇ ਅੰਦਰ ਮਹਾਰਾਜ ਨੇ ਮਨ ਦੇ ਨਾਲ ਡਾਇਲੋਗ ਕੀਤਾ ਹੈਗਾ ਜੀ। ਅਸੀਂ ਸਾਰਿਆਂ ਨੇ ਇਸ ਸ਼ਬਦ ਨੂੰ ਆਪਣੇ ਸਨਮੁਖ ਰੱਖਦਿਆਂ ਆਪਣੇ ਮਨ ਦੇ ਨਾਲ ਵਾਰਤਾਲਾਪ ਕਰਨੀ ਹੈ ਵੀ ਜਿਹੜੀ ਗੱਲ ਇੱਥੇ ਗੁਰੂ ਸਾਹਿਬ ਕਹਿ ਰਹੇ ਹੈ, ਵੈਸੇ ਜੇ ਅਸੀਂ ਧਿਆਨ ਨਾਲ ਦੇਖੀਏ ਉਹ ਗੱਲ ਤੇ ਸਾਡੇ ਜੀਵਨ ਦਾ ਹੀ ਹਿੱਸਾ ਹੈ। ਮਨੁੱਖ ਮਨ ਦੇ ਅਨੁਸਾਰ ਹੀ ਚੱਲਦਾ ਹੈ ਜੀ, ਇਹ ਗੱਲ ਅਟਲ ਹੈ। ਮਨ ਨੂੰ ਕੋਈ ਵਿਚਾਰ ਚੰਗਾ ਜਾਂ ਮੰਦਾ ਲੱਗੇ, ਮਨੁੱਖ ਫਿਰ ਉਹਦੇ ਉੱਤੇ ਰਿਐਕਟ ਕਰਦਾ ਹੈ। ਹਰ ਇੱਕ ਚੀਜ਼ ਮਨ ਉੱਤੇ ਖਲੋਤੀ ਹੋਈ ਹੈ। ਮਨ ਬੱਚੇ ਵਰਗਾ ਹੈ, ਇਸੇ ਲਈ ਗੁਰਬਾਣੀ ਦੇ ਵਿੱਚ ਮਨ ਦੇ ਲਈ ਬਾਲਕ ਦੇ ਪ੍ਰਤੀਕ ਵਰਤੇ ਗਏ ਨੇ।
ਬੱਚਾ ਹਮੇਸ਼ਾ ਮਨਮਰਜ਼ੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹਨੂੰ ਇਸ ਗੱਲ ਤੱਕ ਮਤਲਬ ਨਹੀਂ ਹੁੰਦਾਗਾ ਵੀ ਇਹ ਠੀਕ ਹੈ ਜਾਂ ਗਲਤ ਹੈ। ਜੋ ਚੀਜ਼ ਉਹਨੂੰ ਪਸੰਦ ਆ ਜਾਏ, ਜੋ ਚੀਜ਼ ਉਹਨੂੰ ਆਪਣੇ ਵੱਲ ਅਟਰੈਕਟ ਕਰੇ, ਬੱਚਾ ਉਧਰਲੇ ਪਾਸੇ ਨੂੰ ਜਾਂਦਾ। ਹੁਣ ਜਿਹੜੀ ਤੇ ਮਾਂ ਸਿਆਣੀ ਹੈ, ਸਮਝਦਾਰ ਹੈ, ਉਹ ਤੇ ਆਪਣੇ ਬੱਚੇ ਨੂੰ ਵਾਰ-ਵਾਰ ਸਮਝਾਉਂਦੀ ਹੈ, ਆਹ ਚੀਜ਼ ਠੀਕ ਹੈ, ਆਹ ਚੀਜ਼ ਗਲਤ ਹੈ, ਆਹ ਕੰਮ ਕਰਨਾ ਹੈ, ਆਹ ਕੰਮ ਨਹੀਂ ਕਰਨਾ ਗਾ। ਉਹ ਤੇ ਆਪਣੇ ਬੱਚੇ ਨੂੰ ਸਵਾਰ ਲੈਂਦੀ ਹੈ। ਪਰ ਜਿਹੜੀ ਮਾਂ ਸੁਚੇਤ ਨਾ ਹੋਵੇ, ਅਵੇਸਲੀ ਹੋਵੇ ਜਾਂ ਖੁਦ ਹੀ ਕੁਰਾਹੇ ਪਈ ਹੋਵੇ, ਉਹ ਫਿਰ ਆਪਣੇ ਬੱਚੇ ਨੂੰ ਪਹਿਚਾਣ ਨਹੀਂ ਕਰਵਾ ਪਾਉਂਦੀ ਤੇ ਉਹਦੇ ਅਵੇਸਲੇਪਨ ਦੇ ਕਰਕੇ ਹੀ ਉਹ ਫਿਰ ਜਿਹੜਾ ਬਾਲਕ ਹੈਗਾ ਉਹ ਮਾੜੇ ਪਾਸੇ ਨੂੰ ਤੁਰ ਜਾਂਦਾ ਹੈਗਾ। ਮੱਤ ਹੈ ਜਿਹੜੀ ਉਹ ਮਾਂ ਹੈ। ਵਿਚਾਰਾਂ ਵੱਲ ਮਨ ਨੇ ਖਿੱਚੇ ਜਾਣਾ ਹੈ। ਨਿਰਣਾ ਮੱਤ ਨੇ ਕਰਕੇ ਦੱਸਣਾ ਹੈ ਵੀ ਇਹ ਠੀਕ ਹੈ ਜਾਂ ਗਲਤ ਨੇ, ਇਹਨਾਂ ਦੇ ਉੱਤੇ ਟੁਰਨਾ ਚਾਹੀਦਾ ਹੈ ਕਿ ਨਹੀਂ ਟੁਰਨਾ ਚਾਹੀਦਾ। ਹਾਂ, ਇਹ ਵੀ ਠੀਕ ਹੈ, ਕਈ ਵਾਰੀ ਮੱਤ ਤੇ ਸਹੀ ਫੈਸਲਾ ਕਰ ਦਿੰਦੀ ਹੈ, ਮਾਂ ਤੇ ਆਪਣੇ ਵੱਲੋਂ ਸਹੀ ਰਾਹ ਦਿਖਾ ਦਿੰਦੀ ਹੈ, ਪਰ ਜੇ ਧੀਆਂ ਪੋਤੀ ਨਾ ਸੁਣਨ ਫਿਰ ਉੱਥੇ ਮਾਂ ਦੀ ਕੋਈ ਗਲਤੀ ਨਹੀਂ ਰਹਿ ਜਾਂਦੀ। ਇਹ ਗੱਲ ਸਾਨੂੰ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਹੈ। ਸਾਡੇ ਆਸੇ-ਪਾਸੇ ਦਾ ਮਾਹੌਲ ਸਾਡੇ ਵਿਚਾਰ ਬਣਾਉਂਦਾ ਹੈ, ਚੰਗੇ ਵੀ ਮੰਦੇ ਵੀ। ਇੱਕ ਬੰਦਾ ਇਹੋ ਜਿਹੇ ਮਾਹੌਲ 'ਚ ਰਹਿ ਰਿਹਾ ਜਿੱਥੇ ਗਾਲੀ ਗਲੋਚ ਦਿੱਤਾ ਜਾਂਦਾ ਹੋਵੇ, ਉਹਦੀ ਜ਼ੁਬਾਨ ਤੇ ਵੀ ਆ ਜਾਏਗਾ, ਉਹਨੂੰ ਕਦੇ ਬੁਰਾ ਮਹਿਸੂਸ ਵੀ ਨਹੀਂ ਹੁੰਦਾਗਾ, ਉਹ ਸੁਣ ਕੇ ਹਲਕਤ ਵੀ ਨਹੀਂ ਆਏਗੀ। ਪਰ ਇੱਕ ਬੰਦਾ ਉਹ ਹੈ ਜਿਹੜਾ ਇਹੋ ਜਿਹੇ ਮਾਹੌਲ 'ਚ ਪਲਿਆ ਵਧਿਆ ਜਿੱਥੇ ਗਾਲੀ ਗਲੋਚ ਨੂੰ ਮਾੜਾ ਸਮਝਿਆ ਜਾਂਦਾ। ਹੁਣ ਉਹ ਨਾ ਤੇ ਕੱਢ ਸਕੇਗਾ ਤੇ ਨਾ ਹੀ ਉਹਨੂੰ ਇਹ ਚੰਗਾ ਲੱਗੇਗਾ। ਮਾਹੌਲ ਦਾ, ਸੰਗਤ ਦਾ ਆਪਣਾ ਬਹੁਤ ਪ੍ਰਭਾਵ ਹੁੰਦਾ ਹੈ। ਇਸ ਲਈ ਗੁਰਬਾਣੀ ਦੇ ਅੰਦਰ ਵਾਰ-ਵਾਰ ਸਮਝਾਇਆ ਗਿਆ ਕਿ ਸੰਗਤ ਦੇ ਵੱਲ ਧਿਆਨ ਦੇਣਾ ਹੈ। ਇਹ ਮੱਤ ਨੂੰ ਹੀ ਦੇਣਾ ਪਏਗਾ, ਕਰਨੀ ਮੰਨਣੀ ਹੈ ਜਾ ਕੇ। ਤੇ ਸਤਿਗੁਰੂ ਸਮਝਾਉਂਦੇ ਆ, ਊਤਮ ਸੰਗਤ ਊਤਮ ਹੋਵੇ। ਜੇ ਸੰਗਤ ਸ੍ਰੇਸ਼ਟ ਹੋਏਗੀ ਨਾ ਤੇ ਜੀਵਨ ਸ੍ਰੇਸ਼ਟ ਸੌ ਫੀਸਦੀ ਬਣੇਗਾ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਗਾ ਜੀ। ਮਹਾਰਾਜ ਨੇ ਦੱਸਿਆ ਇੱਥੇ, ਪਾਤਸ਼ਾਹ ਕਹਿੰਦੇ ਮਨ ਰੇ, ਹੇ ਮਨਾ, ਕੌਣ ਕੁਮਤ ਤੈ ਲੀਨੀ। ਕਹਿਣ ਲੱਗੇ ਕਿਹੜੀ ਭੈੜੀ ਮੱਤ ਹੈ ਜਿਹੜੀ ਤੂੰ ਆਪਣੇ ਨਾਲ ਚੱਕੀ ਫਿਰਦਾ ਹੈ। ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨਹੀਂ ਕੀਨੀ। ਕਹਿੰਦੇ ਵੇਖ ਕਿੱਡੀ ਹੈਰਾਨੀ ਦੀ ਗੱਲ ਹੈ, ਜਿਹੜਾ ਕੰਮ ਤੈਨੂੰ ਕਰਨਾ ਚਾਹੀਦਾ ਸੀ ਉਹ ਤੂੰ ਨਹੀਂ ਕਰ ਰਿਹਾ, ਤੇ ਜਿਹੜਾ ਨਹੀਂ ਕਰਨਾ ਚਾਹੀਦਾ ਸੀ ਉਹ ਕੰਮ ਤੂੰ ਕਰ ਰਿਹਾ ਹੈ। ਹੁਣ ਮਨ ਕਰ ਕੀ ਰਿਹਾ ਹੈ ਜੀ? ਅੰਦਰ ਕਾਮੁਕਤਾ ਨੇ ਇਹਨੂੰ ਪਰਾਏ ਧਨ ਵਾਲੇ ਪਾਸੇ ਤੋਰ ਦਿੱਤਾ ਹੈਗਾ ਹੈ ਜੀ। ਫਿਰ ਇਹ ਨਿੰਦਿਆ ਦੇ ਵਿੱਚ ਵੀ ਫਸ ਗਿਆ ਹੈ ਜੀ। ਈਗੋ ਹੈ ਜਿਹੜੀ ਖਾਸ ਤੌਰ ਦੇ ਉੱਤੇ ਉਹ ਨਿੰਦਿਆ ਵੱਲ ਨੂੰ ਪ੍ਰੇਰਿਤ ਕਰਦੀ ਹੈਗੀ ਹੈ। ਨਿੰਦਿਆ ਦਾ ਮਤਲਬ ਹੁੰਦਾ ਹੈ ਕਿਸੇ ਦੇ ਗੁਣਾਂ ਨੂੰ ਘਟਾ ਕੇ ਔਗਣਾਂ ਨੂੰ ਵਧਾ ਕੇ ਪੇਸ਼ ਕਰਨਾ, ਜਾਂ ਇਹ ਕਹਿ ਲਓ ਕਿਸੇ ਅੰਦਰ ਕੋਈ ਔਗਣ ਤੇ ਦੋਸ਼ ਦਾ ਹੋਣਾ ਨਾ, ਪਰ ਉਹਦੇ ਬਾਰੇ ਔਗਣਾਂ ਦਾ ਪ੍ਰਚਾਰ ਕਰਨਾ, ਇਹ ਨਿੰਦਿਆ ਹੈ ਜੀ। ਗੁਰਬਾਣੀ ਸੱਚ ਕਹਿਣ ਤੋਂ ਨਹੀਂ ਵਰਜਦੀ, ਸਗੋਂ ਉੱਥੇ ਤੇ ਸਾਨੂੰ ਸਮਝਾਇਆ ਹੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਜਿਹੜਾ ਸੱਚ ਹੈ ਨਾ ਉਹ ਸਮੇਂ ਸਿਰ ਕਹਿਣਾ ਚਾਹੀਦਾ ਹੈ ਜੀ। ਪਰ ਦੂਸਰੇ ਬੰਨੇ ਨਿੰਦਿਆ ਵੱਲੋਂ ਸਾਨੂੰ ਰੋਕਿਆ ਗਿਆ ਹੈ। ਹੁਣ ਨਿੰਦਿਆ ਤੇ ਉਸਤਤ, ਖੁਸ਼ਾਮਦ ਨਾ, ਇਹਨੂੰ ਸੌਖੇ ਜਿਹੇ ਸ਼ਬਦ 'ਚ ਸਮਝਣਾ ਹੋਵੇ ਤੇ ਬੜੀ ਪਿਆਰੀ ਉਦਾਹਰਣ ਹੈ। ਕੰਡੇ ਨੂੰ ਫੁੱਲ ਕਹਿਣਾ ਇਹ ਖੁਸ਼ਾਮਦ ਹੈ, ਉਸਤਤ ਹੈ। ਫੁੱਲ ਨੂੰ ਕੰਡਾ ਕਹਿ ਦੇਣਾ ਇਹ ਨਿੰਦਿਆ। ਫੁੱਲ ਨੂੰ ਫੁੱਲ ਤੇ ਕੰਡੇ ਨੂੰ ਕੰਡਾ ਕਹਿਣਾ ਇਹ ਸੱਚ ਹੈ। ਤੇ ਗੁਰੂ ਸਾਹਿਬ ਸਾਨੂੰ ਇਹੀਓ ਪ੍ਰੇਰਨਾ ਦਿੰਦੇ ਆ, ਨਾ ਤੇ ਸਾਨੂੰ ਨਿੰਦਿਆ ਕਰਨੀ ਚਾਹੀਦੀ ਹੈ, ਨਾ ਸਾਨੂੰ ਨਿੰਦਿਆ ਸੁਣਨੀ ਚਾਹੀਦੀ ਹੈ। ਪਰ ਸੱਚੀ ਗੱਲ ਇਹ ਹੈ, ਨਿੰਦਿਆ ਕਰਨ ਦੇ ਵਿੱਚੋਂ ਵੀ ਮਨੁੱਖ ਸਵਾਦ ਲੈਂਦਾ ਹੈ ਤੇ ਨਿੰਦਿਆ ਸੁਣਨ ਦੇ ਵਿੱਚੋਂ ਵੀ ਮਨੁੱਖ ਸਵਾਦ ਲੈਂਦਾ ਹੈ। ਬੁਰਿਆਈਆਂ ਦਾ ਰਸ ਮਾਣ ਰਿਹਾ ਹੈ ਇੱਥੇ। ਤੇ ਗੁਰੂ ਸਾਹਿਬ ਸਮਝਾ ਰਹੇ ਹੈ, ਜਦੋਂ ਸਵਾਦ ਆਉਣ ਲੱਗ ਜਾਵੇ ਨਾ ਬੁਰਿਆਈਆਂ ਦੇ ਵਿੱਚੋਂ, ਔਗਣਾਂ ਦੇ ਵਿੱਚੋਂ, ਉਦੋਂ ਜਿਹੜੀ ਅਵਸਥਾ ਹੈ ਉਹ ਮਨਮੁਖਤਾਈ ਵਾਲੀ ਹੁੰਦੀ ਹੈ। ਰਾਮ ਭਗਤ ਨਹੀਂ ਕੀਨੀ। ਕਹਿਣ ਲੱਗੇ ਪਰਮੇਸ਼ਰ ਦੀ ਤੂੰ ਬੰਦਗੀ ਨਹੀਂ ਕਰ ਰਿਹਾ ਗਾ। ਹੁਣ ਕੀ ਕਾਮੀ ਪੁਰਸ਼ ਹੈ ਜਿਹੜਾ ਉਹ ਧਾਰਮਿਕ ਸਥਾਨਾਂ ਤੇ ਨਹੀਂ ਜਾਂਦਾ? ਨਿੰਦਕ ਧਾਰਮਿਕ ਸਥਾਨਾਂ ਤੇ ਨਹੀਂ ਜਾਂਦੇ? ਕੀ ਉਹ ਪੂਜਾ ਪਾਠ ਨਹੀਂ ਕਰਦੇ? ਸਭ ਕੁਝ ਕਰਦੇ ਹੈਗੇ। ਫਿਰ ਇਹਦਾ ਕੀ ਮਤਲਬ ਹੋਇਆ ਰਾਮ ਭਗਤ ਨਹੀਂ ਜਾਣੇ? ਹੁਣ ਪਰਮੇਸ਼ਰ ਦੀ ਜਿਹੜੀ ਭਗਤੀ, ਜਿਹੜੀ ਬੰਦਗੀ ਸੀ ਨਾ, ਉਹਦੀ ਇਹਨੂੰ ਸੋਝੀ ਨਹੀਂ ਆਈ, ਇਹਨੂੰ ਪਤਾ ਹੀ ਨਹੀਂ ਲੱਗਾ। ਰੋਜ਼ ਅੰਮ੍ਰਿਤ ਵੇਲੇ ਪੜ੍ਹਦਾ, ਇਹ ਸ਼ਰਵਣੋ ਮੇਰੇ ਉਹ ਸਾਚੈ ਸੁਣਦੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ ਸਰੀਰ ਲਾ। ਰੋਜ਼ ਸੁਣਦਾ, ਸੁਣੋ ਸਤ ਬਾਣੀ।
ਕੇਵਲ ਉਹ ਸ਼ਬਦ ਸੁਣਨੇ ਆ ਜਿਹੜੇ ਵਾਹਿਗੁਰੂ ਨੂੰ ਭਾਉਂਦੇ ਆ, ਪਰਮੇਸ਼ਰ ਨੂੰ ਭਾਉਂਦੇ ਆ। ਪਰ ਹੋਇਆ ਕੀ ਹੈ ਜੇ? ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਆਪਣੇ ਇਹਨਾਂ ਕੰਨਾਂ ਦੇ ਨਾਲ ਸਾਰੀ ਦਿਹਾੜੀ ਚ ਕਿੰਨੀ ਨਿੰਦਿਆ ਚੁਗਲੀ ਸੁਣਦੇ ਹੈਗੇ ਆ ਜੇ, ਕਿੰਨੇ ਸਵਾਦ ਨਾਲ ਸੁਣਦੇ ਹੈਗੇ ਆ। ਹੋ ਸਕਦਾ ਕਥਾ ਕੀਰਤਨ ਸੁਣਨ ਲੱਗੀਏ ਤੇ ਨੀਂਦ ਹੀ ਆਉਣ ਲੱਗ ਜਾਏ ਜੇ। ਅੱਜ ਕੱਲ੍ਹ ਤੇ ਅਸੀਂ ਕਥਾ ਕੀਰਤਨ ਦੇ ਵਿੱਚ ਵੀ ਚੁਟਕਲੇ ਭਾਲਦੇ ਹਾਂ, ਮਨ ਨਹੀਂ ਨਾ ਲੱਗਦਾ ਸਾਡਾ। ਤੇ ਕੋਈ ਨਾਟਕ ਚੇਟਕ ਹੋਵੇ, ਨਿੰਦਿਆ ਚੁਗਲੀ ਹੋਵੇ, ਬੰਦੇ ਦੀ ਨੀਂਦ ਵੀ ਉੱਡ ਜਾਂਦੀ ਹੈ ਜੀ। ਸਤਿਗੁਰੂ ਸਮਝਾ ਰਹੇ ਆ ਜੀ। ਜਦੋਂ ਸਾਡੇ ਕਰਮ ਤੇ ਗਿਆਨ ਇੰਦਰੇ ਭਟਕ ਜਾਂਦੇ ਆ, ਸਮਝ ਲਓ ਸਾਡੇ ਕੋਲੋਂ ਰੱਬ ਜੀ ਦੀ ਬੰਦਗੀ ਵਾਲਾ ਪੱਲਾ ਹੈ ਜਿਹੜਾ, ਉਹ ਛੁੱਟ ਗਿਆ ਹੈ ਜੀ। ਅਸੀਂ ਬੰਦਗੀ ਉਹਦੀ ਕਰ ਨਹੀਂ ਪਾ ਰਹੇ। ਜਿਹੜਾ ਉਹ ਮਨ ਬਚ ਕਰਮ ਦੀ ਇੱਕ ਸੁਰਤਾ ਸੀ ਨਾ, ਉਹ ਨਹੀਂ ਗੀ। ਹੁਣ ਸਮਝਾਇਆ ਤੇ ਇਹ ਸੀਗਾ, ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਰੱਬ ਜੀ ਤੋਂ ਬਿਨਾਂ ਦੇਖਣਾ ਹੀ ਕੁਛ ਨਹੀਂ। ਪਰ ਹੋਇਆ ਕੀ ਪਿਆ? ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਪਰਾਇਆ ਤਨ ਦੇਖ ਕੇ ਮਨ ਦੇ ਵਿੱਚ ਕਾਮੁਕਤਾ ਦੇ ਖਿਆਲ ਪੈਦਾ ਹੋ ਰਹੇ ਨੇ। ਸਤਿਗੁਰੂ ਕਹਿੰਦੇ ਇੱਥੇ ਸਮੱਸਿਆ ਪੈਦਾ ਹੋ ਗਈ। ਪੜ੍ਹ ਕੁਛ ਰਿਹਾ ਹੈ, ਕਰ ਕੁਛ ਰਿਹਾ ਹੈ। ਇਹ ਵਿਖੇਪਤਾ ਹੈ ਨਾ ਜਿਹੜੀ, ਇੱਥੋਂ ਮਹਾਰਾਜ ਕਹਿੰਦੇ ਰਾਮ ਭਗਤ ਨੇ, ਕਹਿੰਦੇ ਤੈਨੂੰ ਸਮਝ ਹੀ ਨਹੀਂ ਆਏਗੀ ਕਿ ਪਰਮੇਸ਼ਰ ਦੀ ਬੰਦਗੀ ਹੋਣੀ ਕਿਵੇਂ। ਰਾਮ ਭਗਤ ਨਹੀਂ ਕੀ ਕੀਤੀ ਹੋਈ ਨਹੀਂ ਰੱਬ ਜੀ ਦੀ ਬੰਦਗੀ ਇਬਾਦਤ ਤੋਂ। ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋਰਨ ਕੋ ਧਾਇਆ। ਮਹਾਰਾਜ ਕਹਿੰਦੇ ਤੈਨੂੰ ਨਹੀਂ ਪਤਾ ਮੁਕਤੀ ਦਾ ਰਾਹ ਕਿਹੜਾ ਹੈ ਜੀ। ਤੂੰ ਆਪਣਾ ਸਾਰਾ ਜੀਵਨ ਧਨ ਦੇ ਪਿੱਛੇ ਦੌੜਦਾ ਰਿਹਾ ਹੈ। ਪਾਪਾਂ ਬਾਝੋਂ ਹੋਵੇ ਨਹੀਂ, ਪਾਪ ਕਰ ਕਰਕੇ ਧਨ ਇਕੱਠਾ ਕੀਤਾ ਹੈ, ਝੂਠ ਬੋਲ ਕੇ, ਫਰੇਬ ਕਰਕੇ, ਛਲ ਕਪਟ ਕਰਕੇ, ਬੇਈਮਾਨੀ ਕਰਕੇ, ਦੋ ਨੰਬਰੀ ਕਰਕੇ, ਕੀ ਕੁਛ ਨਹੀਂ ਕੀਤਾ ਜ਼ਹਿਰ ਵੇਚ ਕੇ ਧਨ ਇਕੱਠਾ ਕੀਤਾ ਹੈ ਜੀ। ਤੇ ਉਹਦੇ ਵਿੱਚੋਂ ਥੋੜਾ ਬਹੁਤਾ ਦਾਨ ਪੁੰਨ ਵੀ ਕਰਦੀ ਹੈ ਤੇ ਬੰਦਾ ਸੋਚੇ ਇਹਦੇ ਨਾਲ ਮੁਕਤੀ ਮਿਲ ਜਾਏਗੀ ਕਿਤੇ। ਮਹਾਰਾਜ ਕਹਿੰਦੇ ਅਕਲ ਨੂੰ ਤੇ ਹੱਥ ਮਾਰਨਾ ਕਿਤੇ। ਪਾਪ ਦੀਆਂ ਕਮਾਈਆਂ ਕਰ ਕਰਕੇ ਤੀਰਥਾਂ ਤੇ ਨਹਾ ਕੇ ਆਵੇਂ ਤੇ ਤੇਰੇ ਚਿੱਤ ਦੇ ਵਿੱਚ ਤੂੰ ਮੁਕਤ ਹੋ ਜਾਏਗਾ, ਨਹੀਂ ਹੋ ਸਕਦਾ। ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਬੰਧਾਇਆ। ਹੁਣ ਜਿਨ੍ਹਾਂ ਦੀ ਖਾਤਰ ਪਾਪ ਕਰਕੇ ਧਨ ਇਕੱਠਾ ਕੀਤਾ, ਸਾਰਿਆਂ ਨੇ ਸਾਥ ਛੱਡ ਦੇਣਾ, ਇਹ ਪਾਪ ਦੀ ਕਮਾਈ ਨੇ ਸਾਥ ਛੱਡ ਦੇਣਾ, ਮੋਇਆ ਸਾਥ ਨਾ ਜਾਏ। ਤੇ ਮਹਾਰਾਜ ਕਹਿੰਦੇ ਬਿਰਥਾ ਬੰਧਾਇਆ, ਵਿਅਰਥ 'ਚ ਹੀ ਆਪਣੇ ਆਪ ਨੂੰ ਫਸਾ ਲਿਆ ਨਾ ਇਹਨੇ।
ਬੁਰਿਆਈ ਵਾਲੇ ਪਾਸੇ ਨੂੰ ਤੁਰਿਆ ਰਿਹਾ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਾ ਰੱਬ ਨੂੰ ਚੇਤੇ ਕੀਤਾ ਨਾ ਗੁਰੂ ਦੀ ਸੇਵਾ ਕੀਤੀ। ਰੱਬ ਨੂੰ ਚੇਤੇ ਕਰਨ ਦਾ ਮਤਲਬ ਹੀ ਇਹ ਹੈਗਾ ਹੈ ਕਿ ਚਿੱਤ ਵਿੱਚ ਉਹਦੀ ਯਾਦ ਵਸੀ ਹੋਈ ਹੈ, ਸੁਰਤ ਵਿੱਚ ਉਹਦੀ ਯਾਦ ਵਸੀ ਹੋਈ ਹੈ, ਮਹਿਸੂਸ ਹੋਵੇ ਈਬੈ ਬੀਠਲ ਊਬੈ ਬੀਠਲ। ਮੇਰੇ ਘਰੇ, ਮੇਰੇ ਆਫਿਸ ਵਿੱਚ, ਦੁਕਾਨ ਤੇ, ਹਰ ਜਗ੍ਹਾ ਤੇ ਰੱਬ ਜੀ ਹੈਗੇ ਨੇ। ਮੈਂ ਜਿਹਨੂੰ ਮਿਲ ਰਿਹਾ ਸਾਰਿਆਂ ਦੇ ਅੰਦਰ ਰੱਬ ਜੀ ਦਾ ਵਾਸਾ ਹੈ ਜੀ। ਮੇਰਾ ਆਪਣਾ ਹਿਰਦਾ ਰੱਬ ਜੀ ਦਾ ਘਰ ਹੈ ਜੀ। ਗੁਰੂ ਦੇ ਸ਼ਬਦ ਨੂੰ ਮੈਂ ਇਕੱਲਾ ਸੁਣਨਾ ਨਹੀਂ, ਮੈਂ ਉਹਨੂੰ ਕਮਾਉਣਾ ਵੀ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਹੈ ਜੀ। ਮਹਾਰਾਜ ਕਹਿੰਦੇ ਕੀਤਾ ਹੀ ਨਹੀਂ। ਨਾ ਉਪਜੋ ਕਛ ਗਿਆਨ, ਨਾ ਜੀਵਨ 'ਚ ਕੋਈ ਗਿਆਨ ਵੀ ਨਹੀਂ ਗਾ। ਹੁਣ ਗਿਆਨ ਹੁੰਦਾ ਤੇ ਮਨ ਨੇ ਸਮਝਣਾ ਸੀ ਨਾ। ਮਨ ਸਮਝਾਵਣ ਕਾਰਨ ਕਛੂਅਕ ਪੜੀਐ ਗਿਆਨ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਹੁਣ ਗੁਰੂ ਨਾਲ ਸਾਂਝ ਨਹੀਂ ਪਈਗੀ ਤੇ ਗਿਆਨ ਪੈਦਾ ਨਹੀਂ ਹੋ ਸਕਿਆਗਾ ਤੇ ਬੰਦਾ ਤੁਰਿਆ ਫਿਰਦਾ ਉਸੇ ਤਰ੍ਹਾਂ। ਘਟ ਹੀ ਮਾਹੇ ਨਿਰੰਜਨ ਤੇਰੇ ਤੈ ਖੋਜਤ ਉਦਿਆਨਾ। ਮਹਾਰਾਜ ਕਹਿੰਦੇ ਘਰੇ ਰੱਬ ਬੈਠਾ, ਤੂੰ ਬਾਹਰ ਲੱਭਦਾ ਫਿਰਦਾ ਹੈ। ਹੈਰਾਨੀ ਦੀ ਗੱਲ ਹੈ ਜੀ। ਭਗਤਾਂ ਨੇ ਕਿਹਾ ਹੈ ਜੀ, ਏਕ ਦਿਵਸ ਮਨ ਭਈ ਉਮੰਗ ਘਰ ਚੋਆ ਚੰਦਨ ਬਹੁ ਸੁਗੰਧ, ਪੂਜਣ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਕਹਿਣ ਲੱਗੇ ਸਾਡੇ ਵੀ ਮਨ 'ਚ ਖਿਆਲ ਆਇਆ ਸੀਗਾ ਰੱਬ ਦੇ ਘਰੇ ਪੂਜਾ ਕਰਨ ਚੱਲਦੇ ਆ, ਪਰ ਕਹਿੰਦੇ ਚੰਗੇ ਭਾਗਾਂ ਨੂੰ ਗੁਰੂ ਮਿਲ ਗਿਆ ਜੀ। ਉਹਨੇ ਪੁੱਛ ਲਿਆ ਕਿੱਧਰ ਜਾ ਰਹੇ ਆ, ਦੱਸਿਆ ਮੈਂ ਤੇ ਠਾਕੁਰ ਦੁਆਰੇ ਜਾ ਰਿਹਾ ਰੱਬ ਦੇ ਘਰੇ। ਉਹਨੇ ਆਖਿਆ ਤੂੰ ਰੱਬ ਜਾਣਦਾ ਕਿੱਥੇ ਹੈ? ਰੱਬ ਤੇ ਤੇਰੇ ਅੰਦਰ ਬੈਠਾ, ਅੰਦਰੋਂ ਦੇਖ। ਕਬੀਰ ਹਉ ਹਜ ਕਾਬੇ ਜਾਏ ਥਾ ਆਗੇ ਮਿਲਿਆ ਖੁਦਾਏ, ਸਾਈਂ ਮੁਝ ਸਿਉ ਲਰ ਪਰਿਆ ਤੁਮ ਕਿਨ ਫਰਮਾਈ ਗਾਏ। ਕਹਿੰਦੇ ਮੈਂ ਰੱਬ ਨੂੰ ਪਾਉਣ ਲਈ ਹੱਜ ਉੱਤੇ ਤੁਰ ਪਿਆ, ਅੱਗੋਂ ਮੈਨੂੰ ਰੱਬ ਟੱਕਰ ਗਿਆ, ਮੈਨੂੰ ਕਹਿੰਦਾ ਤੈਨੂੰ ਕਿਹਨੇ ਮੱਤ ਦਿੱਤੀ ਹੋਈ ਹੈ, ਤੈਨੂੰ ਕਿਹਨੇ ਅਕਲ ਦਿੱਤੀ ਹੋਈ ਹੈ, ਮੈਂ ਉੱਥੇ ਜਾ ਕੇ ਤੈਨੂੰ ਮਿਲਾਂਗਾ। ਅੰਦਰੋਂ ਨਹੀਂ ਦੇਖਿਆ ਆਪਣੇ, ਮਿਲਣਾ ਅੰਦਰੋਂ ਹੀ ਹੈ ਜੇ। ਤੇ ਨਾਲ ਹੀ ਮਹਾਰਾਜ ਕਹਿਣ ਲੱਗੇ ਬਹੁਤ ਜਨਮ ਭਰਮਤ ਤੇ ਹਾਰਿਓ ਅਸਥਿਰ ਮਤ ਨਹੀਂ ਪਾਈ। ਬੜੇ ਜੀਵਨ ਬਤੀਤ ਕਰ ਦਿੱਤੇ ਆ। ਇਹ ਬੜੇ ਜੀਵਨ ਅਸੀਂ ਰੋਜ਼ਾਨਾ ਵੀ ਬਤੀਤ ਕਰ ਰਹੇ ਹਾਂ, ਪਤਾ ਨਹੀਂ ਕਿਹੜਾ ਕਿਹੜਾ ਰੂਪ ਹੰਢਾ ਰਹੇ ਹੁੰਦੇ ਹਾਂ। ਕਰਤੂਤ ਪਸ਼ੂ ਕੀ ਮਾਨਸ ਜਾਤ। ਰੋਜ਼ ਪਤਾ ਨਹੀਂ ਅਸੀਂ ਕੀ ਕੀ ਬੰਦੇ ਤੋਂ ਤਿਲਕ ਕੇ ਥੱਲੇ ਪਤਾ ਨਹੀਂ ਅਸੀਂ ਕਿਹੜਾ ਕਿਹੜਾ ਜੀਵਨ ਹੰਢਾ ਰਹੇ ਹੁੰਦੇ ਹਾਂ। ਅਜੇ ਤੱਕ ਵੀ ਸਟੇਬਲ ਥੋੜ੍ਹੀ ਹੋ ਸਕੇ ਹਾਂ ਅਸੀਂ, ਸਾਡੀ ਮੱਤ ਸਟੇਬਲ ਥੋੜ੍ਹੀ ਹੋਈ ਹੈ ਜੀ, ਡੋਲ ਜਾਂਦੀ ਹੈ। ਕਿਤੇ ਕੁੱਤੇ ਵਾਲੀ ਅਵਸਥਾ ਚਲੇ ਜਾਂਦੇ, ਕਿਤੇ ਸੂਰ ਵਾਲੀ ਅਵਸਥਾ 'ਚ, ਕਿਤੇ ਗੰਦ 'ਚ ਮੂੰਹ ਪਾਇਆ ਹੁੰਦਾ, ਕਿਤੇ ਗੰਦ 'ਚ ਲਿਟਦੇ ਪਏ ਆ ਖੋਤੇ ਵਾਂਗ। ਸਟੇਬਲ ਨਹੀਂ ਹੋ ਪਾ ਰਹੇ। ਇਹ ਜੀਵਨ ਮਸਾਂ ਪ੍ਰਾਪਤ ਹੋਇਆ ਸੀਗਾ, ਪਤਾ ਨਹੀਂ ਕਿਵੇਂ ਰੱਬ ਦੀ ਬਖਸ਼ਿਸ਼ ਹੋਈ ਤੇ ਮਨੁੱਖਾ ਜੀਵਨ ਮਿਲ ਗਿਆ ਜੀ।
ਮਹਾਰਾਜ ਨੇ ਦੱਸਿਆ ਹੈ, ਕਹਿੰਦੇ ਸ਼ਰਮ ਮੰਨ, ਮਾਨਸ ਦੇਹ ਪਾਏ ਪਦ ਹਰ ਭਜ ਨਾਨਕ ਬਾਤ ਬਤਾਈ ਹੈ। ਘੱਟੋ ਘੱਟ ਆ ਮਨੁੱਖਾ ਸਰੀਰ ਹਾਸਲ ਕਰਕੇ ਤੇ ਰੱਬ ਜੀ ਨੂੰ ਚੇਤੇ ਕਰ ਲੈ, ਰੱਬ ਜੀ ਦੇ ਨਾਲ ਜੁੜ ਜਾਣਾ। ਤੇ ਰੱਬ ਜੀ ਦੇ ਨਾਲ ਜੁੜਨ ਦੇ ਲਈ ਮਨ ਨੂੰ ਸਮਝਾਉਣ ਵਾਲੀ ਮੱਤ ਠੀਕ ਹੋਣੀ ਚਾਹੀਦੀ ਹੈ, ਸੁਚੇਤ ਹੋਣੀ ਚਾਹੀਦੀ ਹੈ। ਉਹ ਝੱਟ ਨਿਰਣਾ ਕਰੇ ਆਹ ਚੀਜ਼ ਠੀਕ ਹੈ, ਆਹ ਚੀਜ਼ ਗਲਤ ਹੈ, ਤੇ ਮਨ ਨੂੰ ਸਟ੍ਰਿਕਟਲੀ ਰੋਕ ਕੇ ਫੜ ਕੇ ਕਿ ਨਹੀਂ ਜਾਣਾ ਇੱਧਰ ਨੂੰ, ਲੜਨਾ ਪਏਗਾ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸਾਥ, ਮਨ ਹੀ ਮੰਝ ਸਮਾਏ ਜੀ। ਜਿਵੇਂ ਇੱਕ ਮਾਂ ਗਲਤ ਪਾਸੇ ਜਾਂਦੇ ਨਿਆਣੇ ਨੂੰ ਫੜ ਕੇ ਸਮਝਾਉਂਦੀ ਹੈ ਨਾ, ਘੂਰਦੀ ਹੈ, ਕਈ ਵਾਰੀ ਕੁੱਟ ਕੇ ਵੀ ਉਹਨੂੰ ਸਮਝਾਉਣਾ ਪੈਂਦਾ, ਬਿਲਕੁਲ ਉਸੇ ਤਰ੍ਹਾਂ ਮਨ ਦੇ ਨਾਲ ਜੂਝਣਾ ਪਏਗਾ। ਫਿਰ ਦੇਖਣਾ ਉਹ ਅਕਾਲ ਪੁਰਖ ਕਿਵੇਂ ਕਿਰਪਾ ਕਰਦਾ ਹੈ, ਇਹ ਜੀਵਨ ਸਵਰ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।